ਬੇਨਤੀ ਤੋਂ ਇਲਾਵਾ ਹੋਰ ਆਪਾਂ ਕੁਛ ਨਹੀਂ ਕਰ ਸਕਦੇ। ਆਪਾਂ ਜ਼ੋਰ ਨਹੀਂ ਕੋਈ ਚਲਾ ਸਕਦੇ ਵੀ ਜ਼ੋਰ ਦੇ ਨਾਲ ਉਹ ਅੰਦਰ ਸਿਮਰਨ ਚਲਾ ਲਈਏ, ਨਾਮ ਪ੍ਰਾਪਤ ਕਰ ਲਈਏ ਤੇ ਕੋਈ ਜੀਵ ਨੌ ਦੁਆਰਾਂ ਨੂੰ ਛੱਡ ਕੇ 10ਵੇਂ ਦੇ ਵਿੱਚ ਚਲਾ ਜਾਵੇਗਾ। ਜ਼ੋਰ ਕੋਈ ਨਹੀਂ। ਕਰ ਮਿੰਨਤ ਕਰ ਜੋਦੜੀ। ਜਿਵੇਂ ਘਰ ਦੇ ਮੂਹਰੇ ਇੱਕ ਕੁੱਤਾ ਬੈਠਾ ਆ, ਉਹ ਭੌਂਕਣ ਤੋਂ ਇਲਾਵਾ ਹੋਰ ਕੁਛ ਨਹੀਂ ਕਰ ਸਕਦਾ। ਮਾਲਕ ਦੀ ਮਰਜ਼ੀ ਹੈ ਰੋਟੀ ਕਦੋਂ ਪਾਉਣੀ ਹੈ, ਪਾਉਣੀ ਹੈ ਜਾਂ ਨਹੀਂ ਪਾਉਣੀ ਹੈ। ਆਪਾਂ ਵੀ ਨਾਮ ਦੀ ਪ੍ਰਾਪਤੀ ਵਾਸਤੇ ਮਾਲਕ ਨੂੰ ਬੇਨਤੀ ਕਰਨੀ ਆ, ਉਹਦੇ ਦਰ ਦੇ ਅੱਗੇ ਜਾ ਕੇ ਕੂਕਾਂ ਮਾਰਨੀਆਂ, ਬੇਨਤੀਆਂ ਕਰਨੀਆਂ, ਅਰਦਾਸਾਂ ਕਰਨੀਆਂ ਕਿ ਸਾਨੂੰ ਵੀ ਆਪਣਾ ਨਾਮ ਸੁਣਾ ਦਿਓ। ਇਹ ਬੇਨਤੀ ਕਰਨੀ ਆਪਾਂ ਕਿ ਮੈਂ ਵੀ ਤੁਹਾਨੂੰ ਇਸ ਜਨਮ ਦੇ ਵਿੱਚ ਮਿਲਣਾ ਚਾਹੁੰਦਾ ਹਾਂ, ਵੇਖਣਾ ਚਾਹੁੰਦਾ ਹਾਂ। ਜਦੋਂ ਵੀ ਕਿਸੇ ਵੀ ਨਾਮ ਅਭਿਆਸੀ ਨੇ ਸਿਮਰਨ ਕਰਨ ਬੈਠਣਾ ਆ, ਸਾਰੀਆਂ ਹੀ ਦੁਨਿਆਵੀ ਮੰਗਾਂ ਛੱਡ ਕੇ, ਕੋਈ ਮੈਨੂੰ ਪਰਿਵਾਰ ਨਹੀਂ ਚਾਹੀਦਾ, ਕੋਈ ਮੈਨੂੰ ਕਾਰੋਬਾਰ ਨਹੀਂ ਚਾਹੀਦਾ, ਕਾਰਾਂ ਗੱਡੀਆਂ ਪੈਸਾ ਨਹੀਂ ਚਾਹੀਦਾ, ਮੈਨੂੰ ਤੁਹਾਡਾ ਨਾਮ ਚਾਹੀਦਾ ਹੈ। ਕਿਉਂਕਿ ਵਾਹਿਗੁਰੂ ਜੀ ਨੇ ਸਾਡੇ ਜੋ ਮਨ ਦੇ ਵਿੱਚ ਮੰਗ ਹੋਈ ਉਹਦੇ ਅਕੋਰਡਿੰਗ ਹੀ ਫੈਸਲੇ ਹੋਣੇ ਆ। ਕਿਉਂਕਿ ਸਾਨੂੰ ਇੱਕ ਖਾਲੀ ਖੇਤ ਦੇ ਦਿੱਤਾ, ਬੀਜਣ ਵਾਸਤੇ ਖੁੱਲ੍ਹ ਦੇ ਦਿੱਤੀ ਕਿ ਜੋ ਮਰਜ਼ੀ ਬੀਜੋ। ਇਹ ਵੀ ਦੱਸ ਦਿੱਤਾ ਕਿ ਜੋ ਬੀਜੋਗੇ ਉਹਦਾ ਤੁਹਾਨੂੰ ਫਲ ਮਿਲੇਗਾ। ਸਵਾਸ ਸਾਨੂੰ ਗਿਣਤੀ ਦੇ ਦੇ ਦਿੱਤੇ ਕਿ ਇਹਨਾਂ ਸਵਾਸਾਂ ਨੂੰ ਮਾਇਆ ਦੇ ਜਿਹੜੇ ਮਰਜ਼ੀ ਹੱਟ ਤੇ ਜਾ ਕੇ ਖਰਚੋ, ਚਾਹੇ ਮਾਇਆ ਦੇ ਵਿੱਚ ਖਰਚੋ, ਚਾਹੇ ਨਾਮ ਦੇ ਹੱਟ ਤੇ ਖਰਚੋ, ਪੂਰੀ ਖੁੱਲ੍ਹ ਦੇ ਦਿੱਤੀ। ਤੇ ਆਪਾਂ ਜਦੋਂ ਸਿਮਰਨ ਕਰਨ ਬੈਠਣਾ, ਇੱਕੋ ਹੀ ਆਸ ਹੋਣੀ ਚਾਹੀਦੀ ਹੈ ਕਿ ਵਾਹਿਗੁਰੂ ਜੀ ਤੁਹਾਨੂੰ ਹੀ ਮਿਲਣਾ ਹੈ ਤਾਂ ਸਿਮਰਨ ਕਰਨ ਲੱਗੇ ਹਾਂ। ਗੁਰੂ ਜੀ ਕਹਿੰਦੇ ਬਸ ਇੱਕੋ ਹੀ ਚੀਜ਼ ਮੰਗੋ, ਨਾਮ ਮੰਗੋ, ਹੋਰ ਕੁਛ ਵੀ ਨਾ ਮੰਗੋ, ਬਾਕੀ ਸਾਰਾ ਕੁਝ ਉਹਨੇ ਆਪੇ ਦੇ ਦੇਣਾ। ਸਿਮਰਨ ਕਰਨ ਲੱਗੇ, ਧਿਆਨ ਵਿੱਚ ਬੈਠਣ ਲੱਗਿਆਂ ਇੱਕੋ ਹੀ ਮੰਗ ਰੱਖਣੀ ਕਿ ਸਾਨੂੰ ਤੁਹਾਡਾ ਮਿਲਾਪ ਚਾਹੀਦਾ। ਇਹ ਜੋਦੜੀਆਂ ਬੇਨਤੀਆਂ ਆਪਾਂ ਸੁਰਤੀ ਦੇ ਨਾਲ ਵੀ ਕਰਨੀਆਂ ਤੇ ਰਸਨਾ ਦੇ ਨਾਲ ਵੀ ਕਰਨੀਆਂ ਆ। ਸੁਰਤੀ ਦੇ ਨਾਲ ਬੇਨਤੀ ਉਦੋਂ ਹੋਵੇਗੀ ਜਦੋਂ ਆਪਾਂ ਵਿਚਾਰਾਂ ਨੂੰ ਛੱਡ ਕੇ ਸੁੰਨ ਦੇ ਵਿੱਚ ਬੈਠੇ ਹੋਵਾਂਗੇ। ਬਸ ਆਪਣੇ ਸਰੀਰ ਨੂੰ ਢਿੱਲਾ ਛੱਡ ਕੇ, ਬਿਲਕੁਲ ਢਿੱਲਾ, ਅੱਖਾਂ ਨੂੰ ਬੰਦ ਕਰਕੇ, ਬਾਡੀ ਦੇ ਵਿੱਚ ਕੋਈ ਅਕੜਾਅ ਨਹੀਂ ਰੱਖਣਾ। ਜੇ ਆਪਾਂ ਆਪਣੀ ਬਾਡੀ ਦੇ ਵਿੱਚ ਕੋਈ ਅਕੜਾਅ ਰੱਖਿਆ ਆ, ਹੁਣ ਕਈ ਜੀਵ ਜ਼ਿਆਦਾ ਇਸ ਚੀਜ਼ ਨੂੰ ਇੰਪੋਰਟੈਂਟ ਦਿੰਦੇ ਆ ਕਿ ਢੂਈ ਨੂੰ ਬਿਲਕੁਲ ਸਿੱਧਾ ਰੱਖਣਾ, ਚੌਂਕੜੀ ਹੀ ਮਾਰ ਕੇ ਬੈਠਣਾ ਹੈ। ਹੁਣ ਜੇ ਕਿਸੇ ਦੇ ਗੋਡੇ ਨਾ ਮੁੜਦੇ ਹੋਣ, ਦਰਦ ਕਰਦੇ ਹੋਣ, ਕੀ ਉਹ ਭਗਤੀ ਨਹੀਂ ਕਰ ਸਕਦਾ? ਜਿਵੇਂ ਸਾਡੇ ਸਰੀਰ ਦਾ ਆਸਣ ਵਧੀਆ ਤਰੀਕੇ ਨਾਲ ਲੱਗਦਾ ਹੋਵੇ, ਉਸ ਤਰ੍ਹਾਂ ਲਾ ਕੇ ਬੈਠ ਜਾਣਾ। ਹੁਣ ਜੇ ਸਾਡਾ ਧਿਆਨ ਸਰੀਰ ਦੇ ਵਿੱਚ ਹੀ ਰਹਿ ਗਿਆ ਕਿ ਮੇਰੀ ਢੂਈ ਨਾ ਵਿੰਗੀ ਹੋ ਜਾਏ, ਮੇਰੀ ਚੌਂਕੜੀ ਨਾ ਖੁੱਲ੍ਹ ਜਾਵੇ, ਫਿਰ ਸਾਡਾ ਧਿਆਨ ਸਰੀਰ ਵਿੱਚੋਂ ਨਿਕਲ ਕੇ ਉਹ ਸ਼ਬਦ ਦੇ ਨਾਲ ਕਿਵੇਂ ਜੁੜੇਗਾ? ਗੁਰਬਾਣੀ ਦੇ ਵਿੱਚ ਆਪਾਂ ਖੋਜ ਕਰੀਏ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਤਾਂ ਕਿਤੇ ਵੀ ਨਹੀਂ ਲਿਖਿਆ ਗਿਆ ਕਿ ਤੁਸੀਂ ਚੌਂਕੜੀ ਹੀ ਮਾਰ ਕੇ ਭਗਤੀ ਕਰਨੀ ਹੈ। ਬਸ ਮਾਲਕ ਨੂੰ ਪ੍ਰੇਮ ਕਰਨਾ ਸਿਖਾਇਆ ਹੈ। ਹੁਣ ਆਪਾਂ ਤਾਂ ਮਨ ਨੂੰ ਹਾਜ਼ਰ ਕਰਨਾ, ਜਿਹੜਾ ਕਿ ਸਾਨੂੰ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਕਿ ਅਸੀਂ ਮਨ ਨੂੰ ਹਾਜ਼ਰ ਕਿੱਥੇ ਕਰਨਾ। ਅਸੀਂ ਤਨ ਨੂੰ ਹਾਜ਼ਰ ਰੱਖ ਕੇ, ਮੰਨ ਲਓ ਆਪਾਂ ਗੁਰਦੁਆਰਾ ਸਾਹਿਬ ਗਏ, ਤਨ ਤਾਂ ਉੱਥੇ ਚਲਾ ਗਿਆ, ਬੈਠ ਗਿਆ, ਆਸਣ ਲਾ ਕੇ ਬਹਿ ਗਿਆ, ਮਨ ਫੇਰ ਪਿੱਛੇ ਚਲਾ ਗਿਆ ਕਾਰੋਬਾਰ ਜਾਂ ਘਰਾਂ ਦੇ ਵਿੱਚ। ਜੇ ਘਰ ਵਿੱਚ ਬੈਠ ਕੇ ਪਾਠ ਕਰਨ ਲੱਗੇ ਆ ਤਾਂ ਤਨ ਦਾ ਆਪਾਂ ਹਾਜ਼ਰ ਕਰ ਲਿਆ, ਪਰ ਮਨ ਗਾਇਬ ਹੋ ਗਿਆ। ਗੁਰੂ ਜੀ ਕਹਿੰਦੇ ਮਨ ਨੂੰ ਹਾਜ਼ਰ ਰੱਖੋ। ਧੁਨ ਮੈਂ ਧਿਆਨ, ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਜਦੋਂ ਮਨ ਸ਼ਬਦ ਨੂੰ ਸੁਣੇਗਾ ਫੇਰ ਹੀ ਮਨ ਦਾ ਸਹਿਜ ਬਣੇਗਾ। ਫਿਰ ਹੌਲੀ ਹੌਲੀ ਮਨ ਸਾਇਲੈਂਟ ਹੋ ਜਾਂਦਾ, ਬਸ ਚੇਤੇ ਨਹੀਂ ਕਰਦਾ, ਨਾ ਅੱਖਾਂ ਖੋਲ੍ਹਣ ਨੂੰ, ਨਾ ਸਰੀਰ ਹਿਲਾਉਣ ਨੂੰ। ਪਹਿਲਾਂ ਪਹਿਲਾਂ ਮਿਹਨਤ ਕਰਨੀ ਪੈਂਦੀ ਆ ਕਿ ਸਰੀਰ ਨੂੰ ਟਿਕਾ ਕੇ ਰੱਖਣਾ ਪੈਂਦਾ, ਕਿਉਂਕਿ ਸੁਰਤੀ ਸਰੀਰ ਦੇ ਵਿੱਚ ਹੁੰਦੀ ਆ। ਫਿਰ ਜਦੋਂ ਸ਼ਬਦ ਦੇ ਨਾਲ ਜੁੜ ਜਾਂਦੀ, ਫਿਰ ਨਾ ਬੋਲਣ ਨੂੰ, ਨਾ ਵੇਖਣ ਨੂੰ, ਕੁਛ ਵੀ ਕਰਨ ਨੂੰ ਚਿੱਤ ਨਹੀਂ ਕਰਦਾ। ਜਦੋਂ ਮਨ ਸੁੰਨ ਵਿੱਚ ਜਾਂਦਾ, ਫਿਰ ਭਗਤੀ ਸ਼ੁਰੂ ਹੁੰਦੀ ਹੈ। ਸਰੀਰ ਨੂੰ ਢਿੱਲਾ ਛੱਡਦੇ ਹੋਏ ਆਪਾਂ ਰਸਨਾ ਤੋਂ ਜਦੋਂ ਬੋਲਣਾ ਨਾ ਵਾਹਿਗੁਰੂ, ਇੱਥੋਂ ਹੀ ਸਾਡਾ ਕੰਮ ਸ਼ੁਰੂ ਹੋ ਜਾਂਦਾ। ਬੜਾ ਖਾਸ ਕੰਮ ਹੈ। ਜੇ ਨਾ ਗੌਰ ਕੀਤੀ ਤਾਂ ਚਾਹੇ ਸਾਰੀ ਉਮਰ ਵਾਹਿਗੁਰੂ ਵਾਹਿਗੁਰੂ ਕਰੀ ਜਾਈਏ, ਕੀ ਅਸਰ ਹੋਵੇਗਾ? ਕੁਛ ਨਹੀਂ। ਉਲਟਾ ਮਨ ਦੇ ਵਿੱਚ ਫੁਰਨੇ ਕੀ ਚੱਲਣੇ ਆ ਕਿ ਮੈਂ ਇੰਨਾ ਸਮਾਂ ਸਿਮਰਨ ਕੀਤਾ, ਕੋਈ ਫਰਕ ਨਹੀਂ ਪਿਆ। ਫਰਕ ਤਾਂ ਪਵੇਗਾ ਚਾਹੇ ਸਿਮਰਨ ਅਸੀਂ ਹੌਲੀ ਕਰੀਏ, ਚਾਹੇ ਉੱਚੀ ਕਰੀਏ, ਮਨ ਨੂੰ ਸੁਣਨ ਤੇ ਲਾਉਣਾ, ਹਾਜ਼ਰ ਕਰਕੇ, ਸਾਵਧਾਨ ਕਰਕੇ। ਗੁਰੂ ਜੀ ਕਹਿੰਦੇ ਜਿਹੜੀ ਇਹ ਕਥ ਕਹਾਣੀ ਹੈ ਨਾ, ਇਹ ਉਦੋਂ ਸਮਝ ਆਵੇਗੀ ਜਦੋਂ ਤੁਸੀਂ ਧੁਨ ਦੇ ਵਿੱਚ ਧਿਆਨ ਰੱਖ ਕੇ ਸਿਮਰਨ ਕਰੋਗੇ। ਮਨ ਸਾਡਾ ਸਾਇਲੈਂਟ ਕਦੀ ਹੋਇਆ? ਨਹੀਂ ਹੋਇਆ। ਆਪਾਂ ਪਰੇਸ਼ਾਨ ਤਾਂ ਰਹਿੰਦੇ ਹਾਂ, ਦੁਖੀ ਰਹਿੰਦੇ, ਪਰ ਕਦੀ ਸਾਇਲੈਂਟ ਨਹੀਂ ਹੋਇਆ। ਸਾਇਲੈਂਟ ਕਿਹਨੇ ਕਰਨਾ? ਸਹਿਜ ਵਿੱਚ ਕਿਹਨੇ ਲਿਜਾਣਾ? ਸਿਮਰਨ ਨੇ, ਵਾਹਿਗੁਰੂ ਗੁਰਮੰਤਰ ਨੇ, ਸ਼ਬਦ ਨੇ, ਨਾਮ ਨੇ। ਜਿੱਥੇ ਮਾਇਆ ਦੇ ਵਿਚਾਰਾਂ ਦੀ ਅਗਨ ਵਰਦੀ ਆ, ਉੱਥੇ ਅੰਮ੍ਰਿਤ ਦਾ ਛਿੜਕਾਅ ਕਿਹਨੇ ਕਰਨਾ? ਵਾਹਿਗੁਰੂ ਗੁਰਮੰਤਰ ਨੇ। ਜਿੱਥੋਂ ਅਸੀਂ ਕੁਛ ਕਿਸੇ ਵੀ ਤਰ੍ਹਾਂ ਦੀ ਸੋਚ ਰੱਖਦੇ ਹਾਂ, ਚਾਹੇ ਚੰਗੀ ਆ ਚਾਹੇ ਮੰਦੀ ਆ, ਆਪਾਂ ਅਗਨ ਦੇ ਗੁੱਸੇ ਦੇ ਬਚਨ ਬੋਲਦੇ ਹਾਂ, ਅੰਦਰੋਂ ਅੰਦਰ ਹੀ ਅਸੀਂ ਅਗਨ ਦੇ ਨਾਲ ਜਲੀ ਜਾਂਦੇ ਹਾਂ। ਇੱਥੇ ਅੰਮ੍ਰਿਤ ਦਾ ਛਿੜਕਾਅ ਵਾਹਿਗੁਰੂ ਗੁਰਮੰਤਰ ਨੇ ਕਰਨਾ।
ਜਦੋਂ ਅਸੀਂ ਆਪਣੇ ਰੋਮਾਂ ਦੇ ਵਿੱਚ, ਆਪਣੇ ਪੌਣ ਦੇ ਵਿੱਚ ਵਾਹਿਗੁਰੂ ਗੁਰਮੰਤਰ ਨੂੰ ਚਲਾਵਾਂਗੇ, ਵਾਹਿਗੁਰੂ, ਫਿਰ ਜਿਹੜੇ ਮਾਇਆ ਦੇ ਤਿੰਨ ਹੱਟ ਆ, ਮਨ ਇੱਥੋਂ ਵਿਚਰੇਗਾ ਨਹੀਂ, ਲੰਘੇਗਾ ਜ਼ਰੂਰ ਕੋਲ ਦੀ, ਪਰ ਇੱਥੋਂ ਦੂਰੋਂ ਦੂਰੋਂ ਹੋ ਕੇ ਲੰਘ ਜਾਊਗਾ। ਕਿਉਂਕਿ ਜਿੱਥੇ ਪਹਿਲਾਂ ਇਹਨੇ ਮਾਇਆ ਦੇ ਨਾਲ ਦੋਸਤੀ ਪਾਈ ਸੀ, ਹੁਣ ਇਹਨੇ ਵਾਹਿਗੁਰੂ ਗੁਰਮੰਤਰ ਦੇ ਨਾਲ ਆਪਣੀ ਮਿੱਤਰਤਾ ਕਰ ਲਈ। ਜਦੋਂ ਸ਼ਬਦ ਦੇ ਨਾਲ ਮਿੱਤਰਤਾ ਕਰ ਲਈ, ਜਾਵੇਗਾ ਤਾਂ ਥੱਲੇ ਤੱਕਰ ਮਾਇਆ ਦੇ ਤਿੰਨ ਹੱਟਾਂ ਦੇ ਕੋਲ ਦੀ ਲੰਘੇਗਾ, ਪਰ ਉੱਥੋਂ ਕੋਈ ਸੌਦਾ ਨਹੀਂ ਖਰੀਦੇਗਾ। ਹੁਣ ਵਿਚਾਰਾਂ ਦੇ ਵਿੱਚ ਪੜ੍ਹੀ ਗਈ ਬਾਣੀ, ਵਿਚਾਰਾਂ ਦੇ ਵਿੱਚ ਸੁਣੀ ਗਈ ਕਥਾ ਸਾਨੂੰ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ। ਇਸੇ ਤਰ੍ਹਾਂ ਸਕੂਲ ਦੇ ਵਿੱਚ ਬੱਚੇ ਦੇ ਨਾਲ ਹੁੰਦਾ, ਜੇ ਬੱਚੇ ਦਾ ਧਿਆਨ ਟੀਚਰ ਦੀ ਆਵਾਜ਼ ਵਿੱਚ ਨਹੀਂ ਤਾਂ ਉਹਨੂੰ ਕੁਝ ਵੀ ਸਮਝ ਨਹੀਂ ਆਵੇਗਾ। ਜੇ ਉਹ ਆਪਣਾ ਪੂਰਾ ਧਿਆਨ ਟੀਚਰ ਦੀ ਆਵਾਜ਼ ਦੇ ਵਿੱਚ ਰੱਖੇਗਾ ਤਾਂ ਟੀਚਰ ਦੀ ਇੱਕ ਇੱਕ ਗੱਲ ਉਸ ਨੂੰ ਉਸੇ ਦਿਨ ਜਾਂ ਉਸ ਤੋਂ ਅਗਲੇ ਦਿਨ ਤੱਕ ਯਾਦ ਰਹੇਗੀ ਕਿ ਮੇਰੇ ਟੀਚਰ ਨੇ ਮੈਨੂੰ ਆਹ ਗੱਲ ਕਹੀ ਸੀ। ਇਸ ਲਈ ਸਿਮਰਨ, ਗੁਰਬਾਣੀ, ਅਕਥ ਕਥਾ, ਕੋਈ ਵੀ ਸੰਤ ਮੰਡਲੀ ਹੋਵੇ, ਜਦੋਂ ਕਥਾ ਚੱਲਦੀ ਹੋਵੇ ਤਾਂ ਉਸ ਨੂੰ ਵਿਚਾਰ ਰਹਿਤ ਹੋ ਕੇ, ਇਕਾਗਰ ਹੋ ਕੇ, ਸਾਵਧਾਨ ਹੋ ਕੇ ਸੁਣਨਾ, ਜੇ ਅਸੀਂ ਜੀਵਨ ਦਾ ਪੂਰਾ ਲਾਹਾ ਲੈਣਾ ਚਾਹੁੰਦੇ। ਬੜੇ ਹੀ ਪਿਆਰ ਦੇ ਨਾਲ ਵਾਹਿਗੁਰੂ ਗੁਰਮੰਤਰ ਤੇ ਉਸ ਮਾਲਕ ਨੂੰ ਆਵਾਜ਼ ਮਾਰਨੀ ਆ ਤੇ ਮਨ ਨੂੰ ਸੁਣਾਉਣਾ ਹੈ। ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਇਸ ਤਰ੍ਹਾਂ ਸਿਮਰਨ ਕਰਦੇ ਕਰਦੇ ਮਨ ਨੌ ਦੁਆਰਾਂ ਨੂੰ ਸਹਿਜ ਸੁਭਾਏ ਛੱਡ ਕੇ ਦਸਮ ਦੁਆਰ ਤੇ ਚਲਾ ਜਾਂਦਾ। ਤੇ ਜਦੋਂ ਇਹਨੇ ਦਸਵੇਂ ਤੇ ਚਲੇ ਜਾਣਾ, ਉੱਥੇ ਦੀ ਕੀ ਨਿਸ਼ਾਨੀ ਹੋਵੇਗੀ? ਭਗਤ ਕਬੀਰ ਜੀ ਦੱਸਦੇ ਆ ਕਿ ਜਦੋਂ ਤੁਸੀਂ ਸਿਮਰਨ ਕਰ ਲਓਗੇ, ਸਿਮਰਨ ਕਰਦੇ ਕਰਦੇ ਮਨ ਨੌ ਦੁਆਰਾਂ ਨੂੰ ਛੱਡੇਗਾ। ਮਹਾਰਾਜ ਕਹਿੰਦੇ, ਮੂੰਦ ਲੀਏ ਦਰਵਾਜ਼ੇ, ਕਿ ਜਿਹੜੇ ਮੇਰੇ ਸਰੀਰਕ ਇੰਦਰੇ ਸੀ, ਜਿਨ੍ਹਾਂ ਦੇ ਰਾਹੀਂ ਮੈਨੂੰ ਵਿਚਾਰ ਆਉਂਦੇ ਸੀ, ਮੈਂ ਉਹਨਾਂ ਨੂੰ ਬੰਦ ਕਰ ਲਿਆ। ਫਿਰ ਕਹਿੰਦੇ ਕੀ ਹੋਇਆ? ਵਾਜੀਅਲੇ ਅਨਹਦ ਵਾਜੇ। ਕਹਿੰਦੇ ਫਿਰ ਇੱਕ ਰਸ ਚੱਲਣ ਵਾਲਾ ਉਹ ਨਾਮ, ਉਹ ਸ਼ਬਦ, ਉਹ ਪ੍ਰਗਟ ਹੋ ਗਿਆ। ਇੱਦਾਂ ਕਰਕੇ ਗੁਰਬਾਣੀ ਆਪਾਂ ਨੂੰ ਤਰ੍ਹਾਂ ਤਰ੍ਹਾਂ ਦੇ ਤਨ ਤੇ ਮਨ ਦੇ ਭੇਦ ਦਿੰਦੀ ਆ। ਇਹੀ ਪ੍ਰੈਕਟੀਕਲ ਅਸੀਂ, ਮਿਹਨਤ ਅਸੀਂ ਵਾਰ-ਵਾਰ ਰੋਜ਼ਾਨਾ ਕਰਨੀ ਹੈ।